ਕਹਿੰਦੇ ਨੇ ਕਿ ਅਜੋਕੇ ਸਮੇਂ ਵਿੱਚ ਬੇਈਮਾਨੀ ਦਾ ਬੋਲਬਾਲਾ ਹੈ, ਉੱਥੇ ਹੀ ਕਈ ਅਜਿਹੇ ਇਨਸਾਨ ਵੀ ਹਨ ਜੋ ਕਿ ਇਮਾਨਦਾਰੀ ਵਿੱਚ ਵਿਸ਼ਵਾਸ ਰੱਖਦੇ ਹਨ ਤੇ ਹਮੇਸ਼ਾ ਹੀ ਦੂਸਰਿਆਂ ਦਾ ਭਲਾ ਮੰਗਦੇ ਹਨ। ਅਜਿਹੇ ਇਨਸਾਨ ਨੇ ਝਾਵਰ ਹਸਪਤਾਲ ਫਗਵਾੜਾ ਦੇ ਓਨਰ, ਜਿਨ੍ਹਾਂ ਨੇ ਉਹਨਾਂ ਦੇ ਹਸਪਤਾਲ ਵਿੱਚ ਦਾਖਲ ਮਰੀਜ਼ ਦੇ ਡਿੱਗੇ ਹੋਏ ਹਜ਼ਾਰਾਂ ਰੁਪਏ ਵਾਪਸ ਕਰਕੇ ਦੂਸਰਿਆਂ ਨੂੰ ਇੱਕ ਵਧੀਆ ਸੰਦੇਸ਼ ਦਿੱਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਮਾਜ ਸੇਵੀ ਸੌਰਵ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੇ ਬੀਤੇ ਦਿਨ ਸੋਸ਼ਲ ਮੀਡੀਆ ਤੇ ਡਿੱਗੇ ਹੋਏ ਪੈਸਿਆਂ ਬਾਬਤ ਇੱਕ ਵੀਡੀਓ ਪਾਈ ਸੀ, ਜਿਸ ਤੋਂ ਬਾਅਦ ਇਹਨਾਂ ਡਿੱਗੇ ਹੋਏ ਪੈਸਿਆਂ ਦਾ ਮਾਲਕ ਹਸਪਤਾਲ ਵਿਖੇ ਆਇਆ ਤੇ ਉਹਨਾਂ ਨੇ ਉਹ ਸਾਰੇ ਪੈਸੇ ਉਹਨਾਂ ਦੇ ਹਵਾਲੇ ਕਰ ਦਿੱਤੇ।
ਜਿੱਦਾਂ ਕਿ ਮੈਂ ਕੱਲ ਇੱਕ ਵੀਡੀਓ ਪਾਈ ਸੀ ਪਰਸੋਂ, ਕਿਸੇ ਦੇ ਪੈਸੇ ਸਾਨੂੰ ਗੁਆਚੇ ਹੋਏ ਲੱਭੇ ਸਨ, ਜੋ ਕਿ ਸਾਨੂੰ ਨੀਅਰ ਅਬਾਊਟ ਬੱਸ ਸਟੈਂਡ ਦੇ ਕੋਲ ਮਿਲੇ ਸੀ। ਇਹ ਪੈਸੇ ਜੋ ਕਿ ਅਮਾਉਂਟ ਸੀ 17,000 ਰੁਪਏ ਦੇ ਕਰੀਬ ਸੀ। ਅਸੀਂ ਪਹਿਲੀ ਵੀਡੀਓ ਦੇ ਵਿੱਚ ਇਹਨੂੰ 20,000 ਰੁਪਏ ਕਿਹਾ ਸੀ, ਕਿਉਂਕਿ ਐਕਚੁਅਲ ਦੇ ਵਿੱਚ ਜਿਹਦੀ ਅਮਾਉਂਟ ਜਿੰਨੀ ਹੁੰਦੀ ਉਹਨੂੰ ਪਤਾ ਹੁੰਦਾ ਹੈ। ਫਿਰ ਇਹ ਵੀਡੀਓ ਅਸੀਂ ਹੋਰ ਖਬਰਾਂ ਦੇ ਚੈਨਲਾਂ ਦੇ ਉੱਤੇ ਲਗਵਾਈ ਤੇ ਇਹ ਖਬਰ ਦੇਖ ਕੇ ਸਾਨੂੰ ਝਾਵਰਾ ਹਸਪਤਾਲ ਦੇ ਓਨਰ ਮੈਡਮ ਜੀ, ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਸਪੀਟਲ ਦੇ ਵਿੱਚ ਇੱਕ ਮਰੀਜ਼ ਨੇ ਜੋ ਇਨ ਪੇਸ਼ੈਂਟ ਨੇ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਆਪਣੇ ਬੈਂਕ ਤੋਂ ਪੈਸੇ ਕਢਵਾ ਕੇ ਲੈ ਕੇ ਆਏ ਸੀ। ਅੰਕਲ ਜੀ ਸੀ, ਇਹਨਾਂ ਨੇ ਪੈਸੇ ਕਢਵਾ ਕੇ ਲਿਆਂਦੇ ਸੀ। ਇਹਨਾਂ ਕੋਲੋਂ ਆਪਣੇ ਇੱਕ 20,000 ਦਾ ਬੰਡਲ ਬੱਸ ਸਟੈਂਡ ਦੇ ਕੋਲ ਗਿਰ ਗਿਆ ਸੀ। ਮੈਡਮ ਜੀ, ਇਹਨਾਂ ਦੇ ਪੈਸੇ ਇਹਨਾਂ ਨੂੰ ਅਸੀਂ ਤੁਹਾਡੇ ਦੇ।
ਉਹਦੇ ਪੀੜਤ ਵਿਅਕਤੀ ਹਰਭਜਨ ਸਿੰਘ ਵਾਸੀ ਮਾਨਕ ਨੇ ਦੱਸਿਆ ਕਿ ਉਸ ਦਾ ਬੇਟਾ ਹਸਪਤਾਲ ਵਿਖੇ ਦਾਖਲ ਸੀ ਤੇ ਉਹ ਬੈਂਕ ਵਿੱਚੋਂ 35,000 ਰੁਪਏ ਕਢਵਾ ਕੇ ਲਿਆਇਆ ਸੀ, ਜਿਸ ਵਿੱਚੋਂ 20,000 ਰੁਪਏ ਬੱਸ ਸਟੈਂਡ ਵਿਖੇ ਡਿੱਗ ਪਏ, ਜੋ ਕਿ ਹਸਪਤਾਲ ਦੇ ਸਹਿਯੋਗ ਨਾਲ ਉਹਨਾਂ ਦੇ ਡਿੱਗੇ ਹੋਏ ਪੈਸੇ ਵਾਪਸ ਮਿਲ ਗਏ ਨੇ। ਉਹਨਾਂ ਪੈਸੇ ਵਾਪਸ ਕਰਨ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਜੀ ਹਰਭਜਨ ਸਿੰਘ ਹੈ।
ਹਾਂਜੀ ਹਰਭਜਨ ਸਿੰਘ ਜੀ, ਆਪਣੇ ਕਿਹੜੇ ਪਿੰਡ ਤੋਂ ਆਪਾਂ?
ਮੈਂ ਪਿੰਡ ਮਾਨਕ ਤੋਂ ਹਾਂ ਜੀ।
ਹਾਂਜੀ।
ਤੇ ਮੇਰਾ ਬੱਚਾ ਇੱਥੇ ਦਾਖਲ ਸੀਗਾ ਚਾਵਰ ਹਸਪੀਟਲ ਦੇ ਵਿੱਚ।
ਜੀ।
ਉਹਦੇ ਲਈ ਮੈਂ ਠੰਡਾ ਲੈਣ ਗਿਆ ਸੀਗਾ, ਨਾਰੀਅਲ ਦਾ ਪਾਣੀ, ਬੱਸ ਅੱਡੇ ਦੇ ਸਾਹਮਣੇ। ਉੱਥੋਂ ਲੈ ਕੇ ਤਾਂ ਮੈਂ ਹੌਲੀ ਹੌਲੀ ਤੁਰਿਆ ਆਉਂਦਾ ਸੀ, ਤਾਂ ਮੈਂ ਸਾਈਡ ਦੀ ਜੇਬ 'ਚ ਪਾ ਲਿਆ, ਮੇਰੇ ਹੱਥ 'ਚ ਨਾਰੀਅਲ ਸੀ, ਮੈਂ ਦੇਖਿਆ ਨਹੀਂ ਜੇਬ 'ਚ ਪਿਆ ਜਾਂ ਥੱਲੇ ਡਿੱਗੇ ਆ। ਤਾਂ ਮੈਂ ਲੈ ਕੇ ਘਰ ਆਇਆ, ਆ ਕੇ ਸੌਂ ਗਿਆ। ਸਵੇਰ ਨੂੰ ਉੱਠਿਆ ਤਾਂ ਮੇਰੀ ਜੇਬ 'ਚੋਂ 20,000 ਰੁਪਈਆ ਨਹੀਂ।
ਟੋਟਲ ਕਿੰਨੀ ਅਮਾਉਂਟ ਕਢਾ ਕੇ ਲਿਆਂਦੀ ਸੀ ਤੁਸੀਂ?
ਮੈਂ 35,000 ਕਢਾ ਕੇ ਲਿਆਇਆ ਸੀ, 15 ਮੇਰੇ ਕੋਲ ਸੀ, ਜੇਬ 'ਚ ਪਿਆ।
ਤੇ ਕਿੰਨੇ ਡਿੱਗੇ ਸੀ ਤੁਹਾਡੇ ਉੱਤੇ?
ਤਾਂ 20,000 ਪੂਰਾ ਡਿੱਗਿਆ ਸੀ। ਤਾਂ ਮੈਨੂੰ ਮੈਂ ਪਹਿਲਾਂ ਬਿੱਲ ਬੁੱਲ ਤੇ ਦੇ ਬੈਠਾ ਵਿੱਚੋਂ 2-3 ਹਜ਼ਾਰ, ਤਾਂ ਮੈਨੂੰ 17,000 ਕੈਸ਼ ਬਣ ਗਿਆ।
ਤੇ ਤੁਹਾਨੂੰ ਕਿੱਦਾਂ ਅੰਕਲ ਪਤਾ ਲੱਗਾ ਵੀ ਜਦੋਂ ਪੈਸੇ ਡਿੱਗਣ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਕਿ ਉਹਨਾਂ ਕੋਲ ਆ?
ਮੈਂ ਇੱਥੇ ਕਾਊਂਟੀ ਦੱਸਿਆ ਸੀ ਕਿ ਇਹਦੀ ਫਿਰ ਖਬਰ ਆਏ ਤਾਂ ਕੈਮਰਾ ਨੂੰ ਜਾਂਦੇ ਆਪਣੇ ਜਿੰਨੇ ਵੀ ਕੈਮਰੇ ਚੈੱਕ ਕਰੋ, ਤੇ ਉਹਨਾਂ ਫਿਰ ਮਾਲਕ ਨੂੰ ਪਤਾ ਲੱਗ ਗਿਆ ਉਹਨੂੰ ਫਿਰ।
ਅੱਛਾ।
ਜਿਹੜੇ ਲੋਕਾਂ ਨੇ ਤੁਹਾਡੇ ਤੋਂ ਪੈਸੇ ਵਾਪਸ ਕੀਤੇ ਆ, ਕੋਈ ਉਹਨਾਂ ਦਾ ਨਾਮ ਵਗੈਰਾ ਕੀ ਹੈ, ਕੁਝ ਪਤਾ ਕਿੱਥੇ ਦੇ ਰਹਿਣ ਵਾਲੇ ਆ?
ਉਹ ਇੱਥੇ ਇਹ ਕੁੜੀਆਂ ਨੂੰ ਪਤਾ ਹੈ ਤਾਂ ਉਹ ਦੱਸ ਦੇ, ਲਿਖਾ ਦਿਆਂਗੇ ਵਿੱਚ।
ਤੇ ਹੁਣ ਤੁਹਾਨੂੰ ਮਿਲ ਗਏ ਪੈਸੇ?
ਪੈਸੇ ਮਿਲ ਗਏ, ਮੈਂ ਬਿਲਕੁਲ ਬਿੱਲ ਤਾਰ ਦਿੱਤਾ ਹੈ।
ਪੂਰੇ ਪੈਸੇ ਮਿਲ ਗਏ 20,000?
ਪੂਰੇ ਪੈਸੇ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਜਿੱਦਾਂ ਜੀ?
ਮੈਂ ਇੱਦਾਂ ਦੇ ਬੰਦਿਆਂ ਦੀ ਮੈਂ ਬਹੁਤ ਇੱਜ਼ਤ ਮਾਣ ਕਰਦਾ ਜਿਨ੍ਹਾਂ ਨੇ ਮੈਨੂੰ ਕੈਸ਼ 20,000 ਦਿਆ ਤੇ 20,000 ਫੜਾ ਕੇ ਗਏ। ਹਾਂਜੀ, ਮੈਂ ਬਹੁਤ ਧੰਨਵਾਦ ਆ ਇਹਨਾਂ ਬੰਦਿਆਂ ਦਾ।